ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Puadh TV Punjab ਤੇ ਗੱਲਬਾਤ ਕਰਾਂਗੇ ਅੱਜ ਪੰਜਾਬ ਦੇ ਇੱਕ ਅਜਿਹੇ ਜਿਹੜੇ ਵਿਸ਼ੇ ਦੇ ਨਾਲ ਜੋ ਕਿ ਪੱਤਰਕਾਰੀ ਦਾ ਵਿਸ਼ਾ ਵੀ ਹੈ ਤੇ ਦੂਜੇ ਪਾਸੇ ਸਿੱਖ ਰਾਜਨੀਤੀ ਦੇ ਨਾਲ ਜੁੜਿਆ ਹੋਇਆ ਵਿਸ਼ਾ ਵੀ ਹੈ, ਕਿਉਂਕਿ ਸਿੱਖਾਂ ਦੇ ਵਿੱਚ ਜੋ ਕੁਝ ਅੱਜ ਸਿੱਖ ਸਿਧਾਂਤਾਂ ਦੀ ਗੱਲ ਕਰਦੇ ਹਾਂ ਤਾਂ ਸ਼੍ਰੋਮਣੀ ਅਕਾਲੀ ਦਲ ਜਾਂ ਸ਼੍ਰੋਮਣੀ ਕਮੇਟੀ ਦੇ ਉੱਤੇ ਜਿਹੋ ਜਿਹੇ ਸਵਾਲ ਖੜ੍ਹੇ ਹੁੰਦੇ ਨੇ, ਉਸ ਨੂੰ ਲੈ ਕੇ ਅੱਜ ਜਿਹੜੀ ਅਸੀਂ ਚਰਚਾ ਕਰਾਂਗੇ, ਇੱਕ ਇਹੋ ਜਿਹੇ ਸਿੱਖ ਪ੍ਰਚਾਰਕ ਹੋਏ ਨੇ giani ditt singh। Giani ditt singh ਦਾ ਨਾਮ ਜੇਕਰ ਆਪਾਂ ਦੇਖੀਏ, ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਦਾ ਜਿਹੜਾ ਸਮਾਂ ਪੰਜਾਬ ਦੇ ਵਿੱਚ ਸੀ, ਖਾਸ ਤੌਰ ਦੇ ਉੱਤੇ ਸਿੱਖਾਂ ਦੇ ਲਈ ਸੀ, ਕਿਉਂਕਿ ਸਿੱਖਾਂ ਦੇ ਵਿੱਚ ਜੋ ਕੁਝ ਈਸਾਈਆਂ ਦੇ ਵੱਲੋਂ ਜੋ ਕੁਝ ਪੰਜਾਬ ਦੇ ਵਿੱਚ ਇਸ ਤਰ੍ਹਾਂ ਧਰਮ ਪਰਿਵਰਤਨ ਨੂੰ ਲੈ ਕੇ ਲਹਿਰ ਸ਼ੁਰੂ ਕੀਤੀਆਂ ਗਈਆਂ ਸਨ, ਉਸ ਨੂੰ ਲੈ ਕੇ ਕਿਤੇ ਨਾ ਕਿਤੇ ਉਸ ਨੂੰ ਰੋਕਣ ਦੇ ਵਿੱਚ ਜਾਂ ਫਿਰ ਉਹਨਾਂ ਦੇ ਮੂਹਰੇ ਖੜ੍ਹਨ ਦੇ ਵਿੱਚ ਜਿਹੜੀ ਵੱਡੀ ਭੂਮਿਕਾ ਸੀ, ਇੱਕ giani ditt singh ਹੋਰਾਂ ਦਾ ਵੀ ਉਹਨਾਂ ਦੇ ਵਿੱਚ ਆਪਣਾ ਵੱਖਰਾ ਵੱਡਮੁੱਲਾ ਯੋਗਦਾਨ ਸੀ। giani ditt singh ਹੈ ਕੌਣ ਸੀ, ਕਿਉਂਕਿ ਇਹਦੇ ਬਾਰੇ ਵਿਸਤਾਰਪੂਰਵਕ ਅੱਗੇ ਜਾ ਕੇ ਗੱਲਬਾਤ ਕਰਾਂਗੇ। ਤੁਹਾਨੂੰ ਦੱਸ ਦਈਏ ਕਿ ਅੱਜ ਜਿਵੇਂ ਪੱਤਰਕਾਰੀ ਦੇ ਉੱਤੇ ਜਿਹੜੇ ਸਵਾਲ ਖੜ੍ਹੇ ਹੁੰਦੇ ਨੇ ਜਾਂ ਫਿਰ ਪੱਤਰਕਾਰੀ ਨੂੰ ਲੈ ਕੇ ਸਰਕਾਰਾਂ ਦੀਆਂ ਜਿਹੜੀਆਂ ਨਬਜ਼ ਜਾਂ ਫਿਰ ਕਹਿ ਲਈਏ ਆਵਾਜ਼ ਦੱਬਣ ਦੀਆਂ ਜਿਹੜੀਆਂ ਖਬਰਾਂ ਆਉਂਦੀਆਂ ਨੇ, ਤਾਂ ਇਹ ਅੱਜ ਤੋਂ ਨਹੀਂ, ਇਹ ਹੁਣ ਨਹੀਂ ਸ਼ੁਰੂ ਹੋਈਆਂ, ਇਹ ਪਹਿਲਾਂ ਵੀ ਸੀ। ਅੱਜ ਤੋਂ ਤਕਰੀਬਨ ਅਠਾਰਾਂ ਸੌ ਜੇਕਰ ਨੱਬੇ ਬਾਨਵੇਂ ਦੀ ਗੱਲ ਕਰੀਏ ਤਾਂ ਅਠਾਰਾਂ ਸੌ ਨੱਬੇ ਬਾਨਵੇਂ ਦੇ ਵਿੱਚ ਵੀ ਇਹਨਾਂ ਜਿਹੜੀਆਂ ਘਟਨਾਵਾਂ ਸੀਆਂ ਉਦੋਂ ਵੀ ਵਾਪਰਦੀਆਂ ਹੋਈਆਂ, ਜਦੋਂ ਖਾਲਸਾ ਅਖਬਾਰ ਸੀ ਤਾਂ ਉਹਦੇ ਸੰਪਾਦਕ ਰਹੇ ਨੇ giani ditt singh। ਜਦੋਂ ਉਹਨਾਂ ਦੇ ਵੱਲੋਂ ਕੁਝ ਇਹੋ ਜਿਹਾ ਲਿਖਿਆ ਗਿਆ ਸੀ ਜਿਸ ਨੂੰ ਲੈ ਕੇ ਸਿੱਖ ਸਿਧਾਂਤਾਂ ਦੇ ਉੱਤੇ ਪਹਿਰੇਦਾਰੀ ਕਰਦਾ ਸੀ ਉਹ ਲੈਕਚਰ, ਜੋ ਲਿਟਰੇਚਰ ਉਹਨਾਂ ਵੱਲੋਂ ਲਿਖਿਆ ਗਿਆ ਸੀ ਉਸ ਨੂੰ ਲੈ ਕੇ ਜਾਂ ਫਿਰ ਜੋ ਕੁਝ ਹੋਇਆ ਸੀ ਉਦੋਂ ਉਹਨਾਂ ਦਾ ਜਿਹੜਾ ਅਖਬਾਰ ਸੀ ਉਹਨੂੰ ਬੰਦ ਕਰ ਦਿੱਤਾ ਗਿਆ ਸੀ ਦੋ ਸਾਲ ਦੇ ਲਈ। ਉਸ ਤੋਂ ਬਾਅਦ ਦੋ ਸਾਲ ਬਾਅਦ ਜਾਰੀ ਹੋਇਆ ਸੀ ਖਾਲਸਾ ਅਖਬਾਰ ਜਾ ਕੇ ਫਿਰ, ਪਰ ਉਸ ਤੋਂ ਪਹਿਲਾਂ ਜੇਕਰ ਦੇਖਿਆ ਜਾਵੇ ਤਾਂ ਉਹਨਾਂ ਨੂੰ ਉਸ ਦੇ ਲਈ ਇਕਵੰਜਾ ਰੁਪਇਆ ਜੁਰਮਾਨਾ ਵੀ ਕੀਤਾ ਗਿਆ ਸੀ। giani ditt singh ਹੈ ਕੌਣ ਸੀ, ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਦੱਸਾਂਗੇ ਕਿ ਕਿਵੇਂ ਉਹਨਾਂ ਨੇ ਜਿਹੜੇ ਕਈ ਸਵਾਮੀ ਸੀ ਜਿਹੜੇ ਉਹਨਾਂ ਦਾ ਹੰਕਾਰ ਵੀ ਤੋੜਿਆ ਸੀ, ਉਹਨਾਂ ਦੀ ਕਿਤਾਬ ਵੀ ਹੈਗੀ ਇੱਕ, ਉਹਦੇ ਉੱਤੇ ਚਰਚਾ ਕਰਾਂਗੇ। ਸੋ ਤੁਸੀਂ ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਜਿਹੜੀ ਜਾਣਕਾਰੀ ਦੇਵਾਂਗੇ ਉਹ ਜਾਣਕਾਰੀ ਤੁਹਾਡੇ ਲਈ ਅਹਿਮ ਹੋਵੇਗੀ, ਕਿਉਂਕਿ ਅੱਜ ਸਿਆਸਤ ਦੇ ਵਿੱਚ ਗੱਲ ਚੱਲਦੀ ਹੈ ਕਿ ਪੰਜਾਬ ਦੇ ਵਿੱਚ ਸਿੱਖ ਸਿਧਾਂਤਾਂ ਦਾ ਜਿਹੜਾ ਕਤਲ ਹੋ ਰਿਹਾ ਜਾਂ ਫਿਰ ਉਸ ਨੂੰ ਸਿਧਾਂਤਾਂ ਨੂੰ ਸਮਝਿਆ ਨਹੀਂ ਜਾ ਰਿਹਾ ਜਾਂ ਫਿਰ ਉਸ ਨੂੰ ਵਿਗਾੜ ਦਿੱਤਾ ਗਿਆ। ਇਸ ਨੂੰ ਲੈ ਕੇ ਇਹ ਅਠਾਰਾਂ ਸੌ ਉਣੰਜਾ ਤੋਂ ਬਾਅਦ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ ਤਾਂ ਖਾਲਸਾ ਰਾਜ ਸਿੱਖਾਂ ਦੇ ਕੋਲੋਂ ਖੁੱਸ ਜਾਂਦਾ, ਤਾਂ ਉਸ ਤੋਂ ਬਾਅਦ ਜੋ ਸਥਿਤੀ ਪੈਦਾ ਹੁੰਦੀ ਹੈ ਤਾਂ ਸਿੰਘ ਸਭਾ ਲਹਿਰ ਵੀ ਪੈਦਾ ਹੁੰਦੀ ਹੈ, ਉਸ ਨੂੰ ਲੈ ਕੇ ਵੀ ਉਹਨਾਂ ਦਾ ਵੱਡਾ ਯੋਗਦਾਨ ਸੀ ਉਹਦੇ ਵਿੱਚ ਵੀ। ਤੋਂ giani ditt singh ਹੋਰਾਂ ਦੇ ਬਾਰੇ ਤੁਹਾਨੂੰ ਦੱਸ ਦਈਏ ਕਿ giani ditt singh ਇੱਕ ਸਿੱਖ ਪ੍ਰਚਾਰਕ ਸਨ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਹੀ ਨਹੀਂ ਪੂਰੀ ਵਿਸ਼ਵ ਦੇ ਵਿੱਚ ਅੱਜ ਉਹਨਾਂ ਦੀ ਚਰਚਾ ਹੁੰਦੀ ਹੈ, ਕਿਉਂਕਿ ਜਿਹੜੇ giani ditt singh ਸਨ ਉਹ ਪੁਆਧ ਇਲਾਕੇ ਦੇ ਨਾਲ ਸੰਬੰਧਿਤ ਨੇ। ਕਿਉਂਕਿ giani ditt singh ਦਾ ਜਨਮ ਜਿਹੜਾ ਹੋਇਆ ਸੀ ਉਹ ਅਠਾਰਾਂ ਸੌ ਬਵੰਜਾ ਦੇ ਵਿੱਚ ਇੱਕੀ ਅਪ੍ਰੈਲ ਨੂੰ ਹੋਇਆ ਸੀ ਪਟਿਆਲਾ ਦੀ ਰਿਆਸਤ ਦੇ ਵਿੱਚ, ਨਗਰ ਸੀ ਜਿਹੜਾ ਅਨੰਦਪੁਰ ਕਲੋੜ, ਉਹਦੇ ਵਿੱਚ ਉਹ ਭਾਈ ਦੀਵਾਨ ਸਿੰਘ ਦੇ ਘਰ ਪੈਦਾ ਹੋਏ ਸਨ। ਉਹਨਾਂ ਦੇ ਪਿਤਾ ਦਾ ਜਿਹੜਾ ਸੁਭਾਅ ਸੀ ਉਹ ਬੜਾ ਧਾਰਮਿਕ ਬਿਰਤੀ ਵਾਲਾ ਸੀ, ਸਿੱਖੀ ਸਰੂਪ ਵਾਲਾ ਪਰਿਵਾਰ ਸੀ, ਪਰ ਘਰ ਦੇ ਵਿੱਚ ਜਿਸ ਦੇ ਕਰਕੇ ਸਾਧੂ ਸੰਤਾਂ ਦਾ ਆਉਣ ਜਾਣ ਰਿਹਾ, ਉਹਦੇ ਕਰਕੇ ਉਹਨਾਂ ਦੇ ਉੱਤੇ ਵੀ ਉਹਨਾਂ ਦਾ ਜਿਹੜਾ ਬਾਲ ਮਨ ਸੀ ਉਹਨਾਂ ਦਾ, ਉਹਦੇ ਉੱਤੇ ਵਿਸ਼ੇਸ਼ ਪ੍ਰਭਾਵ ਰਿਹਾ। ਇੱਥੇ ਗੱਲ ਦੱਸ ਦਈਏ ਕਿ ਜਦੋਂ giani ditt singh ਹੋਰਾਂ ਦੀ ਜਿਹੜੀ ਧਾਰਮਿਕ ਲਗਨ ਤੇ ਰੁਚੀ ਨੂੰ ਵੇਖ ਕੇ ਨਾ ਉਹਨਾਂ ਦੇ ਪਿਤਾ ਨੇ ਇੱਕ ਸੰਤ ਜਿਹੜੇ ਮਹਾਂਪੁਰਸ਼ ਗੁਰਬਖਸ਼ ਸਿੰਘ ਕੋਲ ਉਹਨਾਂ ਨੂੰ ਪਿੰਡ ਤਿਓੜ ਜ਼ਿਲ੍ਹਾ ਅੰਬਾਲਾ ਦੇ ਵਿੱਚ ਜਿਹੜੇ ਗੁਲਾਬ ਦਾਸੀ ਡੇਰੇ ਦੇ ਵਿੱਚ ਭੇਜ ਦਿੱਤਾ ਸੀ। ਉਦੋਂ ਉੱਥੇ ਰਹਿ ਕੇ ਉਹਨਾਂ ਨੇ ਧਾਰਮਿਕ ਗ੍ਰੰਥਾਂ ਦਾ ਅਧਿਐਨ ਕੀਤਾ। ਡੇਰੇ ਦੇ ਵਿੱਚ ਹੀ ਪਰਸ਼ੀਅਨ ਦੇ ਉਸਤਾਦ dayanand ਖੱਤਰੀ ਤੋਂ ਪਰਸ਼ੀਅਨ ਦੀ ਸਿੱਖਿਆ ਪ੍ਰਾਪਤ ਕੀਤੀ। ਇਸ ਤੋਂ ਇਲਾਵਾ ਉਹ ਪਿੰਗਲ, ਵਿਆਕਰਨ, ਵੇਦਾਂਤ, ਰਾਜਨੀਤੀ ਆਦਿ ਦੇ ਗ੍ਰੰਥਾਂ ਦੇ ਉਹਨਾਂ ਨੇ ਉੱਥੇ ਅਧਿਐਨ ਕੀਤਾ, ਜਿਸ ਤੋਂ ਬਾਅਦ ਉਹਨਾਂ ਦੇ ਮਨ ਦੇ ਉੱਤੇ ਇਸ ਅਧਿਐਨ ਦਾ ਵਿਸ਼ੇ ਦੀ ਤੇ ਗਹਿਰਾ ਪ੍ਰਭਾਵ ਪਿਆ, ਜਿਸ ਤੋਂ ਬਾਅਦ ਬਹਿਸ ਕਰਨ ਦੀ ਸਮਰੱਥਾ ਉਹਨਾਂ ਨੂੰ ਦਿੱਤੀ ਗਈ, ਸਮਰੱਥਾ ਹੋਈ। ਇਸ ਤੋਂ ਬਾਅਦ ਜੇਕਰ ਦੇਖਿਆ ਜਾਵੇ ਤਾਂ ਅੰਬਾਲਾ ਦੇ ਪਿੰਡ ਤਿਓੜ ਦੇ ਡੇਰੇ ਤੋਂ ਬਾਅਦ ਉਹ ਲਾਹੌਰ ਤੇ ਗੁਲਾਬ ਦਾਸੀਆਂ ਦੇ ਡੇਰੇ ਦੇ ਵਿੱਚ ਆ ਗਏ ਸੀ, ਜਿੱਥੇ ਆ ਕੇ ਉਹਨਾਂ ਨੇ ਗੁਲਾਬ ਦਾਸੀ ਸੰਪਰਦਾਇ ਦੇ ਬੁਲਾਰੇ ਅਤੇ ਪ੍ਰਚਾਰਕ ਦੇ ਵਜੋਂ ਕੰਮ ਕੀਤਾ। ਲਾਹੌਰ ਰਹਿੰਦੇ ਹੀ ਉਹਨਾਂ ਨੇ ਓਰੀਐਂਟਲ ਕਾਲਜ ਦੇ ਵਿੱਚ ਪੰਜਾਬੀ ਦੇ ਪ੍ਰੋਫੈਸਰ ਉਹਨਾਂ ਦੀ ਗੁਰਮੁਖ ਸਿੰਘ ਹੋਰਾਂ ਦੇ ਨਾਲ ਇੱਕ ਮੁਲਾਕਾਤ ਹੁੰਦੀ ਹੈ। ਜਿਹੜੀ ਮੁਲਾਕਾਤ ਹੁੰਦੀ ਹੈ, ਮੁਲਾਕਾਤ ਦੇ ਵਿੱਚ ਉਹ ਪਹਿਲੀ ਮੁਲਾਕਾਤ ਦੇ ਵਿੱਚ ਹੀ ਇੰਨੇ ਕਰੀਬ ਹੋ ਜਾਂਦੇ ਨੇ ਕਿ ਉਹਨਾਂ ਨੂੰ ਇਸ ਚੀਜ਼ ਦੀ ਸੋਚ ਲੱਗਦੀ ਹੈ ਕਿ ਪ੍ਰੋਫੈਸਰ ਜਿਹੜੇ ਸਾਹਿਬ ਸਿੰਘ ਤੇ giani ditt singh ਇਹ ਗੱਲ ਕਰਦੇ ਨੇ ਕਿ ਸਿੱਖ ਕੌਮ ਦੀ ਜਿਹੜੀ ਡੁੱਬਦੀ ਬੇੜੀ ਨੂੰ ਨਿਘਾਰ ਤੋਂ ਬਚਾਉਣ ਲਈ ਕੀ ਕੀਤਾ ਜਾਵੇ। ਫਿਰ ਉਹਨਾਂ ਨੇ ਪ੍ਰੋਫੈਸਰ ਸਾਹਿਬ ਦੇ ਕਹਿਣ ਦੇ ਉੱਤੇ giani ditt singh ਉਹਨਾਂ ਨੇ ਗਿਆਨੀ ਦੀ ਪ੍ਰੀਖਿਆ ਪਾਸ ਕੀਤੀ। ਪ੍ਰੀਖਿਆ ਪਾਸ ਕਰਨ ਤੋਂ ਬਾਅਦ ਕਾਲਜ ਦੇ ਪ੍ਰੋਫੈਸਰਾਂ ਸਾਹਮਣੇ ਮਨੁੱਖਤਾ, ਮਨੁੱਖੀ ਗੁਣਾਂ, ਮਨੁੱਖੀ ਜੀਵਨ ਆਦਰਸ਼ਾਂ ਆਦਿ ਅਨੇਕਾਂ ਵਿਸ਼ਿਆਂ ਦੇ ਉੱਤੇ ਲੈਕਚਰ ਦਿੱਤੇ ਉਹਨਾਂ ਦੇ ਵੱਲੋਂ। ਉਸ ਤੋਂ ਬਾਅਦ ਕਾਲਜ ਦੇ ਵਿੱਚ ਪ੍ਰਿੰਸੀਪਲ ਕਾਫੀ ਪ੍ਰਭਾਵਿਤ ਹੋਇਆ ਉਹਨਾਂ ਤੋਂ, ਉਹਨਾਂ ਨੂੰ ਪੱਕੀ ਧਾਰਮਿਕ ਪ੍ਰੋਫੈਸਰ ਦੀ ਨੌਕਰੀ ਦੇ ਦਿੱਤੀ ਤੇ ਉਸ ਦੇ ਮਗਰੋਂ ਉਹਨਾਂ ਦੀ ਚਰਚਾ ਚਾਰੇ ਪਾਸੇ ਹੋਣ ਲੱਗੀ। ਫਿਰ ਗੱਲ ਹੁੰਦੀ ਹੈ ਸਿੰਘ ਸਭਾ ਲਹਿਰ ਦੀ। ਸਿੰਘ ਸਭਾ ਲਹਿਰ ਨੇ ਜੋ ਕੁਝ ਉਦੋਂ ਹਾਲਾਤਾਂ ਦੇ ਨਾਲ ਲੜੀ, ਸਿੰਘ ਸਭਾ ਲਹਿਰ ਕਿਵੇਂ ਹੋਂਦ ਦੇ ਵਿੱਚ ਆਈ, ਉਹ ਆਪਾਂ ਕਿਸੇ ਦਿਨ ਹੋਰ ਇੰਟਰਵਿਊ ਦੇ ਵਿੱਚ, ਹੋਰ ਗੱਲਬਾਤ ਦੇ ਵਿੱਚ ਚਰਚਾ ਕਰਾਂਗੇ। ਪਰ giani ditt singh ਹੋਰਾਂ ਦੀ ਜ਼ਿੰਦਗੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਸਿੰਘ ਸਭਾ ਨੂੰ ਆਰੰਭ ਕਰਨਾ ਸੀ, ਜਿਸ ਦੇ ਵਿੱਚ ਉਹਨਾਂ ਨੇ ਅੰਧ ਵਿਸ਼ਵਾਸਾਂ, ਵਹਿਮਾਂ, ਭਰਮਾਂ, ਫੋਕੀਆਂ ਰੋਹ ਰੀਤਾਂ ਤੇ ਮੁਕਤ ਜਿਹੜੀਆਂ ਉਹਨਾਂ ਤੋਂ ਕਰਵਾਉਣਾ, ਜਿਹੜੀ ਰੋਹ ਰੀਤਾਂ ਸਨ ਜਾਂ ਪਖੰਡਵਾਦ ਚੱਲਦਾ ਸੀ, ਉਸ ਤੋਂ ਮੁਕਤ ਕਰਵਾਉਣਾ ਉਹਨਾਂ ਦਾ ਅਹਿਮ ਜਿਹੜਾ ਰੋਲ ਸੀ ਉਦੋਂ।
ਸਿੰਘ ਸਭਾ ਲਹਿਰ ਦਾ ਪ੍ਰਚਾਰ ਦੂਰ ਦੁਰਾਡੇ ਫੈਲਣ ਮਗਰੋਂ ਆਰੀਆ ਸਮਾਜ ਵੱਲੋਂ ਇਸ ਦੀ ਵਿਰੋਧਤਾ ਕੀਤੀ ਗਈ। ਸਿੰਘ ਸਭਾ ਲਹਿਰ ਦੇ ਬਾਨੀਆਂ ਦੇ ਵਿੱਚੋਂ ਜਿਹੜੇ ਪ੍ਰਮੁੱਖ ਸੀ, ਉਹਨਾਂ ਦੇ ਵਿੱਚੋਂ ਆਰੀਆ ਸਮਾਜ ਦੇ ਸਵਾਮੀ dayanand ਨਾਲ ਧਰਮ ਤੇ ਵਿਸ਼ੇ ਤੇ ਬਹਿਸ ਕਰਨ ਲਈ ਇੱਕ ਟੱਕਰ ਲਈ giani ditt singh ਹੋਰਾਂ ਨੇ। ਸੰਨ ਅਠਾਰਾਂ ਸੌ ਸਤੱਤਰ ਅਪ੍ਰੈਲ ਅਠਾਰਾਂ ਨੂੰ ਸਵਾਮੀ dayanand Lahore ਆਏ ਤਾਂ ਉਹਨਾਂ ਨੇ ਰਤਨ ਚੰਦ ਦਾੜ੍ਹੀ ਵਾਲੇ ਬਾਗ ਦੇ ਵਿੱਚ ਬਹਿਸਾਂ ਜਿਹੜੀ ਹੋਈਆਂ ਸਨ ਉਹ ਸ਼ੁਰੂ ਹੋਈਆਂ। ਤਾਂ ਜਿਹੜਾ ਵਿਅਕਤੀ ਸਵਾਮੀ ਦੀ ਗੱਲ ਨੂੰ ਕੱਟਦਾ ਸੀ ਜਾਂ ਫਿਰ ਉਹਦੀ ਗੱਲ ਨਾਲ ਸਹਿਮਤ ਨਹੀਂ ਹੁੰਦਾ ਸੀ, ਤਾਂ ਸਵਾਮੀ ਉਸ ਵਿਅਕਤੀ ਨੂੰ ਨਾ ਅੱਗੇ ਤੋਂ ਇਹ ਗੱਲ ਕਹਿ ਕੇ ਉਹ ਕਰ ਦਿੰਦੇ ਸੀ, ਕਹਿੰਦੇ ਇਹਦਾ ਮੂਰਖ ਹੈ, ਇਹਦੀ ਬੇਇੱਜ਼ਤੀ ਕਰ ਦਿੰਦੇ ਸੀ ਇੱਕ ਤਰ੍ਹਾਂ। ਸਵਾਮੀ ਦੀ ਬਹਿਸਾਂ ਦੀ ਜਿਹੜੀ ਧੂਮਾਂ ਸੀ ਉਹ ਸੁਣ ਕੇ ਗਿਆਨੀ ਜੀ ਨੇ ਸਵਾਮੀ ਨਾਲ ਜਿਹੜੀ ਸ੍ਰਿਸ਼ਟੀ ਦੇ ਵਿਸ਼ੇ ਦੇ ਉੱਤੇ ਰਚਨਾ ਕਰਨ ਦੇ ਲਈ ਬਹਿਸ ਕੀਤੀ। ਉਸ ਤੋਂ ਬਾਅਦ ਅੰਦ ਉਹਨਾਂ ਦੇ ਅੰਦਰ ਸੀ ਜਿਹੜਾ ਢੇਰ ਸਾਰਾ ਪੈਦਾ ਹੋਇਆ ਹੰਕਾਰ ਸਵਾਮੀ dayanand ਹੋਰਾਂ ਦੇ ਅੰਦਰ, ਤਾਂ giani ditt singh ਹੋਰਾਂ ਨੇ ਉਹ ਤੋੜਿਆ ਸੀ। ਉਹਨਾਂ ਨੇ ਇਸ ਵਿਸ਼ੇ ਦੇ ਉੱਤੇ ਇੱਕ ਕਿਤਾਬ ਵੀ ਲਿਖੀ ਹੈ, ਮੇਰਾ ਅਤੇ ਸਾਧੂ dayanand ਜੀ ਦਾ ਸੰਵਾਦ। ਇਹ ਕਿਤਾਬ ਤੁਸੀਂ ਪੜ੍ਹ ਸਕਦੇ ਹੋ। ਇਸ ਕਿਤਾਬ ਦੇ ਵਿੱਚ ਉਹਨਾਂ ਨੇ ਸਾਰਾ ਜੋ ਕੁਝ ਉੱਥੇ ਹੋਏ ਹੋਈ ਸੀ ਉਸ ਵਕਤ ਦੀ ਘਟਨਾ ਉਹ ਦੱਸੀ ਹੈ। ਪਰ giani ditt singh ਪਰ giani ditt singh ਹੋਰਾਂ ਨੇ ਜਾਤ ਪਾਤ, ਵਹਿਮਾਂ ਭਰਮਾਂ, ਅੰਧ ਵਿਸ਼ਵਾਸਾਂ ਦੇ ਵਿਸ਼ਿਆਂ ਦੇ ਉੱਤੇ ਪੁਸਤਕਾਂ, ਜਿਹੜੇ ਹੋਰ ਇਸ਼ਤਿਹਾਰ ਛਾਪ ਕੇ ਵੰਡੇ। ਸਿੰਘ ਸਭਾ ਪ੍ਰਚਾਰਕ ਨੇ ਖਾਲਸਾ ਅਖਬਾਰ ਛਾਪਣਾ ਆਰੰਭ ਕੀਤਾ। ਜਦੋਂ ਭਾਵੇਂ ਉਸ ਤੋਂ ਪਹਿਲਾਂ ਵੀ ਕੁਝ ਅਖਬਾਰ ਛਾਪਦੇ ਸੀ, ਪਰ ਸਿੰਘ ਪੱਤਰਕਾਰੀ ਦੀ ਜਿਹੜੀ ਮੁੱਢ ਹੈ ਖਾਲਸਾ ਅਖਬਾਰ ਤੋਂ ਹੀ ਮੰਨਿਆ ਜਾਂਦਾ ਹੈ। ਖਾਲਸਾ ਅਖਬਾਰ ਛਪਣਾ ਸ਼ੁਰੂ ਕੀਤਾ। ਇਸ ਦੇ ਵਿੱਚ ਸਭ ਤੋਂ ਵੱਧ ਲੇਖ giani ditt singh ਦੇ ਲਿਖੇ ਹੀ ਛਪਦੇ ਸਨ। ਉਸ ਤੋਂ ਬਾਅਦ ਜਿਵੇਂ ਉਰਦੂ ਦੇ ਵਿੱਚ ਖਾਲਸਾ ਗਜ ਗਜਟ ਸੀ, ਉਹ ਪ੍ਰਸਿੱਧ ਹੋਇਆ। ਤੇ giani ditt singh ਨੇ ਇੱਕ ਨਾਟਕ ਲਿਖਿਆ ਸੀ, ਸਵਮ ਨਾਟਕ, ਸਵਪਨ ਨਾਟਕ ਦਾ ਨਾਟਕ ਲਿਖਿਆ ਸੀ, ਜਿਸ ਦੇ ਵਿੱਚ ਵਿਅੰਗਤਮਕ ਸ਼ੈਲੀ ਦੇ ਵਿੱਚ ਉਹਨਾਂ ਨੇ ਬਾਬਾ ਖੇਮ ਸਿੰਘ ਬੇਦੀ, ਰਾਜਾ ਬਿਕਰਮ ਸਿੰਘ, ਗਿਆਨੀ ਝੰਡਾ ਸਿੰਘ ਆਦਿਆਂ ਨੂੰ ਨਾ ਨਾਟਕ ਦੇ ਪਾਤਰ ਬਣਾ ਕੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਇਹ ਅਖੌਤੀ ਸੇਵਾਦਾਰ ਪੰਥ ਨੂੰ ਕਿਵੇਂ ਉਜਾੜਨ ਤੇ ਲੱਗੇ ਹੋਏ ਨੇ। ਇਹਨਾਂ ਅਖੌਤੀ ਸੇਵਾਦਾਰਾਂ ਨੇ ਗੁੱਸੇ ਦੇ ਵਿੱਚ ਆ ਕੇ, ਜਿਹੜੇ ਉਹ ਸੀ ਜਿਨ੍ਹਾਂ ਦੇ ਖਿਲਾਫ ਇਹ ਨਾਟਕ ਲਿਖਿਆ ਗਿਆ ਸੀ, ਉਹਨਾਂ ਨੇ ਫਿਰ ਗੁੱਸੇ ਦੇ ਵਿੱਚ ਆ ਕੇ ਇਹਨਾਂ ਦੇ ਉੱਤੇ ਜਿਹੜੇ ਆਪਣੇ giani ditt singh ਹੋਰੀ ਸੀ ਉਹਨਾਂ ਦੇ ਉੱਤੇ ਮਾਨਹਾਨੀ ਦਾ ਮੁਕੱਦਮਾ ਕਰ ਦਿੱਤਾ ਸੀ ਤੇ ਖਾਲਸਾ ਪ੍ਰੈਸ ਅਤੇ ਖਾਲਸਾ ਅਖਬਾਰ ਸੀ ਜਿਹੜੇ ਉਹ ਬੰਦ ਕਰਵਾ ਦਿੱਤੇ ਸੀ। ਕਿਤੇ ਨਾ ਕਿਤੇ ਸਰਕਾਰ ਦੇ ਕਹਿਣ ਦੇ ਉੱਤੇ ਜਾਂ ਜੋ ਕੁਝ ਹੋਇਆ ਸੀ ਉਦੋਂ ਇਹਨਾਂ ਦੀ ਕੰਪਲੇਂਟ ਕਰਕੇ ਉਦੋਂ ਬੰਦ ਕਰ ਦਿੱਤੇ ਗਏ ਸੀ। ਜਿਵੇਂ ਅਸੀਂ ਪਹਿਲਾਂ ਜ਼ਿਕਰ ਕੀਤਾ ਨਾ, ਪੱਤਰਕਾਰੀ ਦੇ ਉੱਤੇ ਹੁਣ ਤੋਂ ਨਹੀਂ ਹਮਲੇ ਹੋ ਰਹੇ, ਮੁੱਢ ਤੋਂ ਹੀ ਹੋ ਰਹੇ ਜਦੋਂ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਉਹਨਾਂ ਨੂੰ ਇਹ ਸੀ ਵੀ ਇਹਨਾਂ ਨੇ ਸੱਚ ਲਿਖਤਾ ਵੀ ਜਿਹੜੇ ਬਿਕਰਮ ਬੇਦੀ ਹੋਰੀ ਸੀ ਜਾਂ ਹੋਰ ਸੀ ਜਿਹੜੇ ਆਗੂ ਸੀ, ਉਹ ਇਹ ਉਹਨਾਂ ਨੂੰ ਇਹ ਸੀ ਵੀ ਇਹਨਾਂ ਨੇ ਸਾਡੇ ਬਾਰੇ ਜੋ ਕੁਝ ਲਿਖਿਆ ਵੀ ਸਾਡੀ ਬੇਇੱਜ਼ਤੀ ਹੋਈ ਹੈ ਵੀ ਉਹਦੇ ਕਰਕੇ ਮਾਨਹਾਨੀ ਦੇ ਮਾਮਲੇ ਦੇ ਵਿੱਚ ਵੀ ਇਹਨਾਂ ਨੂੰ giani ditt singh ਹੋਰਾਂ ਨੂੰ।
ਮਾਫ ਕਰਨਾ, ਉਦੋਂ ਇਕਵੰਜਾ ਰੁਪਏ ਜੁਰਮਾਨਾ ਵੀ ਕੀਤਾ ਗਿਆ ਸੀ, ਇਕਵੰਜਾ ਰੁਪਏ ਜੁਰਮਾਨਾ ਹੋਇਆ ਸੀ ਉਦੋਂ। ਤੇ ਉਸ ਤੋਂ ਬਾਅਦ ਅਠਾਰਾਂ ਸੌ ਤਰਾਨਵੇਂ ਦੇ ਵਿੱਚ ਇੱਕ ਮਈ ਨੂੰ ਖਾਲਸਾ ਅਖਬਾਰ ਹੈ ਜਿਹੜਾ ਉਹ ਮੁੜ ਜਾਰੀ ਕੀਤਾ ਜਾਂਦਾ ਹੈ, ਕਿਉਂਕਿ ਇਸ ਅਖਬਾਰ ਦੇ ਫਿਰ ਜਿਹੜੇ giani ditt singh ਸਨ ਉਹ ਅੱਠ ਸਾਲ ਸੰਪਾਦਕ ਰਹੇ ਹੈ। ਇਸ ਤੋਂ ਜੇਕਰ ਦੇਖਿਆ ਜਾਵੇ ਇਸ ਦੇ ਦੋ ਸਾਲ ਮਗਰੋਂ ਖਾਲਸਾ ਪ੍ਰੈਸ ਨੂੰ ਵੀ ਜਾਰੀ ਕੀਤਾ ਗਿਆ ਸੀ। ਜੇਕਰ giani ditt singh ਦੀ ਆਪਾਂ ਗੱਲ ਕਰੀਏ ਤਾਂ giani ditt singh ਦੀਆਂ ਜਿਹੜੀਆਂ ਕਿਤਾਬਾਂ ਦੀ ਲਿਸਟ ਬੜੀ ਲੰਬੀ ਹੈ। ਬਹੁਤ ਸਾਰੀਆਂ ਕਿਤਾਬਾਂ ਉਹਨਾਂ ਨੇ ਪੰਜਾਬੀ ਸਾਹਿਤ ਦੀ ਝੋਲੀ ਪਾਈ ਹਨ। ਉਹਨਾਂ ਦਾ ਜਿਹੜਾ ਸਾਹਿਤ ਹੈ ਤੁਸੀਂ ਪੜ੍ਹ ਸਕਦੇ ਹੋ। ਉਹਨਾਂ ਦੀ ਸਿੱਖ ਬੱਚੇ ਦੀ ਸ਼ਹੀਦੀ, ਭਾਈ ਤਾਰਾ ਸਿੰਘ ਵਈਏ ਦੀ ਸ਼ਹੀਦੀ, ਭਾਈ ਬੋਤਾ ਸਿੰਘ ਦੀ ਸ਼ਹੀਦੀ, ਸਿੰਘਣੀਆਂ ਦੇ ਸਿਦਕ, ਗੁੱਗਾ ਗਪੌੜ, ਦੁਰਗਾ ਪ੍ਰਬੋਧ ਤੋਂ ਇਲਾਵਾ ਅਨੇਕਾਂ ਕਿਤਾਬਾਂ ਨੇ ਉਹਨਾਂ ਦੀਆਂ ਜਿਹੜੀਆਂ ਸਿੱਖੀ ਦੇ ਪ੍ਰਚਾਰ ਨੂੰ ਜਾਂ sikh itihas ਨੂੰ ਦਰਸਾਉਂਦੀਆਂ ਨੇ ਜਾਂ ਫਿਰ ਵਹਿਮਾਂ ਭਰਮਾਂ ਨੂੰ ਦੂਰ ਕਰਦੀਆਂ ਨੇ। giani ditt singh ਨੇ ਜਦੋਂ ਪ੍ਰੋਫੈਸਰ ਸਾਹਿਬ ਸਿੰਘ ਨਾਲ ਪ੍ਰੋਫੈਸਰ ਸਾਹਿਬ ਨਾਲ ਮਤਲਬ ਪ੍ਰੋਫੈਸਰ ਗੁਰਮੁਖ ਸਿੰਘ ਹੋਰਾਂ ਦੇ ਨਾਲ ਮਿਲ ਕੇ ਇੱਕ ਜਿਹੜੀ ਸਿੱਖ ਵਿੱਦਿਆ ਸੰਸਥਾ ਸਥਾਪਿਤ ਕਰਨ ਨੂੰ ਜਿਹੜੀ ਜਿਹੜੀ ਉਹ ਸੀ ਉਹਨਾਂ ਦੀ ਚਾਹਤ ਸੀ ਨਾ ਵਿਅਕਤੀਆਂ ਨੂੰ, ਉਹਨਾਂ ਨੂੰ ਇਕੱਠਾ ਕੀਤਾ, ਇਕੱਤਰ ਲਈ ਸੱਦੇ ਪੱਤਰ ਭੇਜੇ। ਉਸ ਤੋਂ ਬਾਅਦ ਇੱਕ ਮੀਟਿੰਗ ਹੋਈ। ਮੀਟਿੰਗ ਦੇ ਵਿੱਚ ਸਰਦਾਰ ਅਤਰ ਸਿੰਘ ਨੂੰ ਜਿਹੜਾ ਪ੍ਰਧਾਨ ਚੁਣਿਆ ਗਿਆ ਸੀ। ਜਿਹੜੀ ਮੀਟਿੰਗ ਹੋਈ ਸੀ ਇਹ ਵੀਹ ਫਰਵਰੀ ਉੱਨੀ ਅਠਾਰਾਂ ਸੌ ਨੱਬੇ ਨੂੰ ਸੱਦੀ ਗਈ ਸੀ। ਇਹਦੇ ਵਿੱਚ ਇਸ ਮੀਟਿੰਗ ਦੇ ਵਿੱਚ ਅਤਰ ਸਿੰਘ ਹੋਰਾਂ ਨੂੰ ਪ੍ਰਧਾਨ ਚੁਣ ਲਿਆ ਗਿਆ। ਖਾਲਸਾ ਕਾਲਜ ਦੀ ਸਥਾਪਨਾ ਲਈ ਕੋਸ਼ਿਸ਼ਾਂ ਹੋਣ ਲੱਗੀਆਂ। ਇਹਨਾਂ ਦੀ ਅਣਥੱਕ ਮਿਹਨਤ ਦੇ ਨਾਲ ਹੀ ਫਿਰ ਜਿਹੜੀ ਖਾਲਸਾ ਕਾਲਜ, ਅੱਜ ਖਾਲਸਾ ਸਕੂਲ ਨੇ, ਉਸ ਤੋਂ ਬਾਅਦ ਖਾਲਸਾ ਸਕੂਲ ਵੀ ਨੇ, ਖਾਲਸਾ ਕਾਲਜ ਨੇ। ਉਦੋਂ ਫਿਰ ਜਿਹੜਾ ਸਭ ਤੋਂ ਪਹਿਲਾਂ ਖਾਲਸਾ ਕਾਲਜ ਸੀ ਉਹਦੀ ਨੀਂਹ ਰੱਖੀ ਸੀ ਪੰਜ ਮਾਰਚ ਅਠਾਰਾਂ ਸੌ ਬਵੰ ਪੰਜ ਮਾਰਚ ਅਠਾਰਾਂ ਸੌ ਬਾਨਵੇਂ ਨੂੰ ਖਾਲਸਾ ਕਾਲਜ ਦੀ ਜਿਹੜੀ ਪਹਿਲੀ ਜਿਹੜੀ ਨੀਂਹ ਰੱਖੀ ਗਈ ਸੀ ਖਾਲਸਾ ਕਾਲਜ ਦਾ। ਖਾਲਸਾ ਕਾਲਜ ਦਾ ਮਕਸਦ ਇਹ ਸੀ ਵੀ ਸਿੱਖੀ ਦਾ ਪ੍ਰਚਾਰ ਕਰਨਾ, ਵੀ ਉੱਥੇ ਜਿਹੜੀ ਭਾਵੇਂ ਕਾਲਜ ਨੂੰ ਵਸਾਉਣ ਦੇ ਲਈ ਮਿਹਨਤ ਕਰਦੇ ਆ। ਖਾਲਸਾ ਕਾਲਜ ਦੇ ਵਿੱਚ ਵਿਦਿਆਰਥੀਆਂ ਨੂੰ giani ditt singh ਦੇ ਨਾਂ ਦੇ ਉੱਤੇ ਅੱਜ ਵੀ ਸਕਾਲਰਸ਼ਿਪ ਦਿੱਤੀ ਜਾਂਦੀ ਹੈ। giani ditt singh ਨੇ ਸਿੱਖ ਕੌਮ ਦੇ ਵਿੱਚ ਆਪਣਾ ਇੱਕ ਵਡਮੁੱਲਾ ਯੋਗਦਾਨ ਪਾਇਆ। giani ditt singh ਨੇ ਤਾਂ ਇਸ ਤੋਂ ਇਲਾਵਾ ਸੰਖੇਪ ਦੇ ਵਿੱਚ ਉਹਨਾਂ ਦੀ ਇਤਿਹਾਸ ਦੇ ਵਿੱਚ ਜੇਕਰ ਪੜ੍ਹੀ ਤਾਂ ਜਾਣਕਾਰੀ ਵੱਡੀ। ਇੱਕ ਤੁਹਾਡੇ ਸਾਹਮਣੇ ਅਸੀਂ ਸੰਖੇਪ ਜਾਣਕਾਰੀ ਦਾ ਦੱਸੀ ਹੈ ਕਿ ਆਖਰਕਾਰ giani ditt singh ਹੈ ਕੌਣ ਸੀ, ਅੱਜ ਹਾਲਾਤ ਕੀ ਬਣੇ ਹੋਏ ਨੇ। ਅੱਜ ਉਹੀ ਜਿਹੜੀਆਂ ਗੱਲਾਂ ਪਿੱਛੇ ਪਹਿਲਾਂ ਬਾਬਾ ਨਾਨਕ ਸਿੱਖਾਂ ਦੇ ਪਹਿਲੇ ਗੁਰੂ ਹੋਏ ਨੇ, ਗੁਰੂ ਨਾਨਕ ਦੇਵ ਜੀ ਨੇ ਸਿੱਖਾਂ ਨੂੰ ਧਰਮ ਦੇ ਵਿੱਚ ਜਿਹੜੀਆਂ ਪਖੰਡਵਾਦ ਸੀ, ਜਿਹੜੇ ਇਹੋ ਜਿਹੇ ਰੀਤੀ ਰਿਵਾਜ ਸੀ, ਜਿਹੜੇ ਅੰਧ ਵਿਸ਼ਵਾਸ ਫੈਲਾਉਂਦੇ ਸੀ, ਉਹਨਾਂ ਨੂੰ ਦੂਰ ਕਰਨ ਦੇ ਲਈ ਬਾਬਾ ਨਾਨਕ ਨੇ ਅੱਡੀ ਚੋਟੀ ਦਾ ਜ਼ੋਰ ਲਾਇਆ, ਬਾਣੀ ਲਿਖੀ। ਉਸ ਤੋਂ ਬਾਅਦ ਸਿੱਖ ਪੰਥ ਜਿਵੇਂ ਸਿੱਖ ਧਰਮ ਚੱਲਿਆ ਹਨਾ, ਤੇ ਉਸ ਨੂੰ ਲੈ ਕੇ giani ditt singh ਹੋਰਾਂ ਦੇ ਵੱਲੋਂ ਵੀ ਉਸ ਪ੍ਰਚਾਰ ਨੂੰ ਜਾਂ ਫਿਰ ਉਸ ਜਿਹੜੇ ਪਖੰਡਵਾਦ ਨੂੰ ਦੇ ਉੱਤੇ ਲਿਖਿਆ, ਆਪਣੀ ਕਲਮ ਚਲਾਈ ਵੀ ਇਸ ਲੋਕਾਂ ਦੇ ਵਿੱਚ, ਸਿੱਖਾਂ ਦੇ ਵਿੱਚ ਜਾਗਰੂਕਤਾ ਆਵੇ, ਲੋਕਾਂ ਨੂੰ ਪਤਾ ਲੱਗੇ ਕਿ ਵੀ ਇਹ ਅੰਧ ਵਿਸ਼ਵਾਸ ਨੇ। ਪਰ ਉਹ ਸਥਿਤੀ ਅੱਜ ਵੀ ਬਣੀ ਹੋਈ ਹੈ। ਅੱਜ ਭਾਵੇਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾ ਕੇ ਮੱਥਾ ਜ਼ਰੂਰ ਟੇਕਦੇ ਹਾਂ, ਪਰ ਜਿਹੜੀ gurbani ਦੀ ਵਿਚਾਰਧਾਰਾ ਹੈ ਉਸ ਤੋਂ ਆਪਾਂ ਟੁੱਟ ਚੁੱਕੇ ਹਾਂ। ਜਿਹੜੀ ਇੱਥੇ ਇਹ ਗੱਲ ਕਹਿਣੇ ਦੇ ਵਿੱਚ ਕੋਈ ਗੁਰੇਜ਼ ਨਹੀਂ ਕਰਾਂਗੇ ਵੈਸੇ, ਪਰ ਇੱਥੇ ਨਾ ਇੱਕ ਗੱਲ ਇਹ ਹੈਗੀ ਹੈ ਵੀ ਜਿਹੜੇ ਸਿੱਖ ਪੰਥ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਆਪਾਂ ਗੁਰੂ ਘਰ ਦੇ ਵਿੱਚ ਜਾਂਦੇ ਹਾਂ, ਸਿਰਫ ਇੱਕ ਦਿਖਾਵਾ ਰਹਿ ਗਿਆ, ਮੱਥਾ ਟੇਕਣਾ ਮਹਾਰਾਜ ਦੇ ਅੱਗੇ ਜਾ ਕੇ, ਗੁਰੂ ਗ੍ਰੰਥ ਸਾਹਿਬ ਦੇ ਅੱਗੇ ਜਾ ਕੇ, ਪਰ ਉਹਦੀ ਮੰਨਣੀ ਇੱਕ ਨਹੀਂ। ਜਿਵੇਂ ਆਪਾਂ ਗੱਲ ਕਰਦੇ ਹੁੰਦੇ ਆ ਨਾ ਵੀ ਆਪਾਂ ਪਿਤਾ ਨੂੰ ਪਿਤਾ ਤਾਂ ਕਹਿੰਦੇ ਆ ਆਪਾਂ ਆਪਣੇ ਨੂੰ, ਪਰ ਬਾਪ ਦੀ ਮੰਨਦੇ ਇੱਕ ਨਹੀਂ ਆਪਾਂ। ਉਹ ਕੰਮ ਆਪਾਂ ਕਰ ਰਹੇ ਹਾਂ, ਆਪਾਂ ਉਹਨੂੰ ਗੁਰੂ ਤਾਂ ਮੰਨਦੇ ਹਾਂ ਗੁਰੂ ਗ੍ਰੰਥ ਸਾਹਿਬ ਨੂੰ, ਉਹਦੇ ਅੱਗੇ ਸਿਰ ਝੁਕਾਉਂਦੇ ਹਾਂ, ਪਰ ਆਪਾਂ ਜਿਹੜੀ gurbani ਦੀ ਵਿਚਾਰਧਾਰਾ ਹੈ ਉਸ ਨੂੰ ਆਪਾਂ ਨੇ ਆਪਣੇ ਮਨੋਂ ਵਿਸਾਰ ਦਿੱਤਾ, ਉਸ ਵਿਚਾਰਧਾਰਾ ਨੂੰ ਅਸੀਂ ਅਣਗੌਲਿਆ ਕਰ ਦਿੱਤਾ। ਜੇਕਰ ਅੱਜ ਵੀ ਆਪਾਂ gurbani ਦੇ ਅਨੁਸਾਰ ਜੀਵਨ ਬਤੀਤ ਕਰੀਏ, gurbani ਦੇ ਅਨੁਸਾਰ ਹੀ ਆਪਾਂ ਅੱਜ ਜਿਹੜੀ ਉਹਦਾ ਉਪਦੇਸ਼ ਹੈ ਉਹਦੇ ਉੱਤੇ ਚੱਲੀਏ, ਤਾਂ ਕਿਤੇ ਨਾ ਕਿਤੇ ਸਮਾਜ ਕਿੰਨਾ ਸੋਹਣਾ ਹੋਵੇਗਾ। ਅੱਜ ਭਾਵੇਂ ਖਾਲਸਾ ਰਾਜ ਦੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ, ਕੁਝ ਖਾਲਿਸਤਾਨ ਦੀਆਂ ਵੀ ਗੱਲਾਂ ਕਰਦੇ ਨੇ, ਪਰ ਇੱਥੇ ਸਵਾਲ ਇਹ ਬੜੀ ਹੈਰਾਨੀ ਹੁੰਦੀ ਹੈ ਬਈ ਆਪਾਂ ਗੱਲਾਂ ਤਾਂ ਕਿੱਥੇ ਕਰ ਰਹੇ ਜਾ ਕੇ। ਕੁਝ ਲੋਕ ਸਹਿਮਤ ਵੀ ਹੋਣਗੇ, ਕੁਝ ਨਹੀਂ ਵੀ ਹੋਣਗੇ ਸਹਿਮਤ ਮੇਰੀ ਇਸ ਗੱਲ ਦੇ ਨਾਲ, ਪਰ ਜੋ ਮੈਂ ਸੋਚਦਾ ਹੁਣ ਤੱਕ ਖਾਲਸਾ ਰਾਜ ਦੀਆਂ ਗੱਲਾਂ ਕਰਨ ਵਾਲੇ, ਖਾਲਿਸਤਾਨ ਦੀਆਂ ਗੱਲਾਂ ਕਰਨ ਵਾਲੇ, ਪਰ ਇਹ ਜ਼ਰੂਰ ਸੋਚ ਲੈਣ ਕਿ ਆਪਣੇ ਲੋਕ ਆਪਣੇ ਪਿੰਡ ਦੀਆਂ ਪੰਚਾਇਤਾਂ ਨੂੰ ਪਿੰਡ ਦੇ ਪੱਧਰ ਦੇ ਉੱਤੇ ਇੱਕ ਖਾਲਸਾ ਰਾਜ ਵਰਗਾ ਮਾਡਲ ਨਹੀਂ ਪੈਦਾ ਕਰ ਸਕੇ। ਆਪਾਂ ਕਿਹੜੇ ਖਾਲਸਾ ਰਾਜ ਦੀ ਹੁਣ ਗੱਲ ਕਰਦੇ ਹਾਂ ਨਾ, ਹੁਣ ਉਸ ਤੋਂ ਪਹਿਲਾਂ ਇਹ ਰੋਡ ਮੈਪ ਜ਼ਰੂਰ ਚਾਹੀਦਾ ਵੀ ਜੇਕਰ ਖਾਲਸਾ ਰਾਜ ਦੀ ਗੱਲ ਕਰਦੇ ਹਾਂ ਤਾਂ ਉਹਦੀ ਕੁਝ ਤਸਵੀਰ ਤਾਂ ਹੋਵੇ ਨਾ। ਵੀ ਹੁਣ ਗੁਰੂ, ਗੁਰੂ ਘਰਾਂ ਦੇ ਵਿੱਚ ਦੇਖੋ ਕਿੱਡੀ ਵੱਡੀ, ਜੇਕਰ ਦੇਖਿਆ ਜਾਵੇ ਗੁਰੂ ਘਰਾਂ ਦੇ ਵਿੱਚ ਤਾਂ ਸ਼ਾਮ ਨੂੰ ਜਿਹੜੇ ਗ੍ਰੰਥੀ ਸਾਹਿਬ ਹੁੰਦੇ ਆ ਉਹੀ ਇਕੱਲੇ ਹੁੰਦੇ, ਕਈ ਵਾਰ ਉਹੀ ਚੋਰ ਸਾਹਿਬ ਕਰਦੇ ਹੁੰਦੇ ਆ ਜਦੋਂ ਸੁੱਖ ਆਸਣ ਕਰਨਾ ਹੋਵੇ। ਤੇ ਜਿਹੜੀ ਇੱਕ ਪੀੜ੍ਹੀ ਆਪਣੀ ਰਹਿ ਗਈ ਹੈ ਹੁਣ, ਜਿਹੜੀ ਹੁਣ ਬਜ਼ੁਰਗ ਨੇ, ਜੇ ਆਪਾਂ ਕਹਿ ਲਈਏ ਆਖਰੀ ਪੀੜ੍ਹੀ, ਇਹਦੇ ਵਿੱਚ ਸ਼ਰਧਾ ਹੈਗੀ ਹੈ, ਕਿਉਂਕਿ ਜਿਹੜੀ ਅੱਜ ਦੀ ਨੌਜਵਾਨ ਪੀੜ੍ਹੀ ਹੈ ਨਾ ਉਹ ਸਾਰੀ ਗੁਰੂ ਘਰਾਂ ਦੇ ਵਿੱਚੋਂ ਸ਼ਾਮ ਨੂੰ ਗੁਰੂ ਘਰਾਂ ਦੇ ਵਿੱਚ ਨਹੀਂ ਜਾਂਦੀ, ਉਹ ਸ਼ਾਮ ਨੂੰ ਕਹਿੰਦੇ ਉਹਦੇ ਫੇਸਬੁੱਕ ਦੇ ਉੱਤੇ, ਇੰਸਟਾ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਰਾਹੀਂ ਆਪਣਾ ਟਾਈਮ ਬਰਬਾਦ ਕਰਦੀ ਹੈ। ਸੰਝ ਸਵੇਰ ਜਾਣ ਵਾਲੇ ਜਿਹੜੇ ਉਹ ਨੇ, ਉਹ ਜਿਹੜੀ ਉਹ ਉਮਰ, ਜਿਹੜਾ ਉਹ ਵਰਗ ਹੈ ਨਾ, ਉਹ ਬਜ਼ੁਰਗ ਨੇ ਜਾਂ ਫਿਰ ਪੰਜਾਹ ਸਾਲ ਤੋਂ ਉੱਤੇ ਵਾਲੇ ਨੇ। ਉਸ ਤੋਂ ਨੀਚੇ ਵਾਲੀ ਜਿਹੜੀ ਅਗਲੀ ਪੀੜ੍ਹੀ ਹੈ ਸਿੱਖ ਕੌਮ ਦੇ ਲਈ ਬੜੀ ਘਾਤਕ ਹੈ। ਕਈ ਵਾਰ ਤਾਂ ਗੁਰੂ ਘਰਾਂ ਦੇ ਵਿੱਚ ਪ੍ਰਸਾਦ ਜਿਹੜੀ ਦੇਗ ਹੁੰਦੀ ਜਾਂ ਪ੍ਰਸਾਦ, ਪਿੰਡਾਂ ਦੇ ਵਿੱਚ ਦੀ ਗੱਲ ਕਰਦਾ, ਵੱਡੇ ਗੁਰਦੁਆਰਾ ਸਾਹਿਬ ਦੀ ਨਹੀਂ, ਪਿੰਡਾਂ ਪਿੰਡ ਪੱਧਰ ਦੇ ਉੱਤੇ ਇਹ ਜਿਹੜੀ ਇਹ ਤਰਾਸਦੀ ਹੈ ਨਾ, ਇਹਦੇ ਬਾਰੇ ਵੀ ਜ਼ਰੂਰ ਕਿਤੇ ਨਾ ਕਿਤੇ ਚਿੰਤਤ ਹੋਣਾ ਚਾਹੀਦਾ ਹੋਣਾ ਚਾਹੀਦਾ ਬਈ ਕਿ ਕਿਉਂ ਆਪਾਂ ਇਸ ਜਿਹੜਾ ਸਿੱਖ ਪੰਥ ਹੈ, ਸਿੱਖ ਧਰਮ ਹੈ, ਸਿੱਖ ਧਰਮ ਨੂੰ ਇਸ ਤਰ੍ਹਾਂ ਨਾ ਛੱਡੀਏ, ਅਣਗੌਲਿਆ ਨਾ ਕਰੀਏ। ਕਿਉਂਕਿ ਅੱਜ ਸਥਿਤੀ ਕੀ ਬਣ ਗਈ ਗੁਰੂ ਘਰਾਂ ਦੇ ਵਿੱਚ, ਗੁਰੂ ਘਰਾਂ ਦੇ ਵਿੱਚ ਤਾਂ ਸਥਿਤੀ ਅੱਜ ਇਹ ਬਣੀ ਹੋਈ ਹੈ ਵੀ ਜਿਹੜੀ ਲੰਗਰ ਦੀ ਪ੍ਰਥਾ ਸੀ ਬਾਬੇ ਨਾਨਕ ਸੰਗਤ ਪੰਗਤ ਦੀ, ਉਹ ਖਤਮ ਹੋ ਗਈ ਹੈ। ਕਾਰਨ ਕੀ ਨੇ? ਸੇਵਾਦਾਰ ਨਹੀਂ ਰਹੇ, ਵਰਤਾਉਣ ਵਾਲੇ ਨਹੀਂ ਰਹੇ ਹੈਗੇ, ਉੱਥੇ ਟੇਬਲ ਆ ਗਏ ਨੇ। ਟੇਬਲ ਪਹਿਲਾਂ ਕਿਹੜੇ ਧਰਮਾਂ ਦੇ ਵਿੱਚ ਹੁੰਦੇ ਸੀ ਉਹ ਆਪਾਂ ਸਭ ਨੂੰ ਪਤਾ ਹੀ, ਅੱਜ ਲੰਗਰ ਹਾਲਾਂ ਦੇ ਵਿੱਚ ਟੇਬਲ ਆ ਗਏ ਨੇ। ਇਸ ਤੋਂ ਵੱਡੀ ਤਰਾਸਦੀ ਕੀ ਹੋ ਸਕਦੀ ਕੌਮ ਦੀ? ਪਰ ਇੱਥੇ ਸ਼੍ਰੋਮਣੀ ਕਮੇਟੀ ਦੇ ਵੱਲੋਂ ਦੇਖੋ, ਜਿਵੇਂ ਹੁਣ ਨਿਸ਼ਾਨ ਸਾਹਿਬ ਨੂੰ ਲੈ ਕੇ ਜੋ ਕੁਝ ਬਿਆਨ ਦਿੱਤੇ ਨੇ ਜਾਂ ਫਿਰ ਜੋ ਕੁਝ ਅਕਾਲ ਤਖਤ ਦੇ ਵੱਲੋਂ ਹੁਕਮਨਾਮਾ ਜਾਰੀ ਹੋਇਆ, ਭਾਵੇਂ ਦੇਰ ਦੇਰੀ ਦੇ ਵਿੱਚ ਹੋਇਆ, ਇੱਕ ਵਧੀਆ ਉਪਰਾਲਾ। ਇਸ ਤੋਂ ਇਲਾਵਾ ਜਿਹੜੇ ਹੋਰ ਮੁੱਦੇ ਨੇ, ਮਸਲੇ ਨੇ, ਉਸ ਨੂੰ ਲੈ ਕੇ ਵੀ ਅਕਾਲ ਤਖਤ ਦੇ ਵੱਲੋਂ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਇਹੋ ਜਿਹੇ ਐਲਾਨ ਜਾਂ ਫੈਸਲੇ ਸੁਣਾਉਣੇ ਚਾਹੀਦੇ ਨੇ। ਕਿਉਂਕਿ ਟੇਬਲ ਦੀ ਗੱਲ ਜਿਹੜੀ ਇਹ ਪਿਛਲੇ ਦਿਨਾਂ ਦੇ ਵਿੱਚ ਬੜੇ ਵਿਵਾਦ ਦੇ ਵਿੱਚ ਰਹੀ, ਜਦੋਂ ਅੰਮ੍ਰਿਤਪਾਲ ਹੋਰਾਂ ਨੇ ਕੱਢ ਕੇ ਟੇਬਲ ਫੂਕੇ ਸੀ, ਕੁਝ ਸਹਿਮਤ ਹੋਇਆ ਸੀ, ਕੁਝ ਨਹੀਂ ਸੀ, ਉਹ ਵੱਖਰੀ ਗੱਲ ਹੈ। ਪਰ ਹਾਂ, ਇਹ ਗੱਲ ਜ਼ਰੂਰ ਹੈ ਵੀ ਪਹਿਲਾਂ ਵਾਲੇ ਬਜ਼ੁਰਗਾਂ ਦੇ ਨਾਲੋਂ ਅੱਜ ਦੇ ਬਜ਼ੁਰਗਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਅੱਜ ਮਿਲਾਵਟੀ ਖਾਣ ਪੀਣ ਹੋ ਗਿਆ, ਦਵਾਈਆਂ ਦੇ ਉੱਤੇ ਹਰ ਇੱਕ ਪਰਿਵਾਰ ਦੇ ਵਿੱਚ ਕੋਈ ਨਾ ਕੋਈ ਜੀਅ ਇਹੋ ਜਿਹਾ ਜਿਹੜਾ ਦਵਾਈ ਦੇ ਸਹਾਰੇ ਚੱਲ ਰਿਹਾ, ਕਿਉਂਕਿ ਗੋਡਿਆਂ ਦੇ ਨਾਲ ਤਕਲੀਫ ਪੰਜਾਬ ਦੇ ਵਿੱਚ ਬਹੁਤ ਹੈ, ਚੌਂਕੜੀ ਨਹੀਂ ਵੱਜਦੀ, ਬੈਠਣਾ ਔਖਾ ਹੁੰਦਾ। ਚਲੋ ਉਹਨਾਂ ਵਾਸਤੇ ਜਿਹੜੇ ਜਿਨ੍ਹਾਂ ਨੂੰ ਤਕਲੀਫ, ਉਹਦੇ ਵਾਸਤੇ ਪਿੱਛੇ ਲੱਗ ਦੇਣੇ ਚਾਹੀਦੇ, ਪਰ ਲੰਗਰਾਂ ਦੇ ਵੀ ਜਿਹੜੇ ਟੇਬਲ ਆ ਗਏ ਉਹ ਬੜੀ ਤਰਾਸਦੀ ਹੈ। ਸੋ ਜਿਵੇਂ ਅੱਜ ਆਪਾਂ giani ditt singh ਹੋਰਾਂ ਦੀ ਗੱਲ ਕੀਤੀ ਹੈ, ਇਹਨਾਂ ਨੇ ਅੰਧ ਵਿਸ਼ਵਾਸਾਂ ਨੂੰ ਲੈ ਕੇ ਜਾਂ ਫਿਰ ਪੰਜਾਬ ਦੇ ਵਿੱਚ ਜਿਹੜੀ ਧਰਮ ਦੇ ਵਿੱਚ ਜਿਹੜੇ ਪਖੰਡਵਾਦ ਨੂੰ ਲੈ ਕੇ ਜੋ ਕੁਝ ਲਿਖਿਆ, ਜਿਸ ਤਰ੍ਹਾਂ ਇਹਨਾਂ ਨੇ ਅਨੇਕਾਂ ਪ੍ਰਕਾਰ ਦੇ ਜਿਹੜੇ ਮਤਲਬ ਤਸੀਹੇ ਤਾਂ ਨਹੀਂ ਕਹਾਂਗੇ ਆਪਾਂ, ਜਿਹੜੇ ਅਨੇਕਾਂ ਪ੍ਰਕਾਰ ਦੇ ਕਸ਼ਟ ਝੱਲੇ, ਭਾਵੇਂ ਮਤਲਬ ਦਿਮਾਗੀ ਤੌਰ ਤੇ ਹੋਵੇ, ਕਿਉਂਕਿ ਦਿਮਾਗੀ ਤੌਰ ਤੇ ਪਰੇਸ਼ਾਨ ਕੀਤਾ ਜਾਂਦਾ ਜਦੋਂ ਇਹਨਾਂ ਦੇ ਉੱਤੇ ਮੁਕੱਦਮਾ ਕੀਤਾ ਗਿਆ, ਖਾਲਸਾ ਅਖਬਾਰ ਜਦੋਂ ਬੰਦ ਕੀਤਾ ਗਿਆ ਨਾ, ਉਦੋਂ ਲੈ ਕੇ ਸਭ ਕੁਝ ਚੱਲਦਾ। ਪਰ ਤੁਸੀਂ ਜੁੜੇ ਰਹੋ Puadh TV Punjab ਦੇ ਨਾਲ, ਤੁਹਾਨੂੰ ਅਗਲੀ ਪ੍ਰੋਗਰਾਮ ਦੇ ਵਿੱਚ ਕਿਸੇ ਹੋਰ ਸ਼ਖਸੀਅਤ ਦੇ ਬਾਰੇ ਕਿਸੇ।